Charhdi Kala Manch ਦੇ ਸਮੂਹ ਮੈਂਬਰ ਸਾਹਿਬਾਨ ਦਾ ਮੈਂ ਆਪਣੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਧੰਨਵਾਦ ਕਰਦਾ ਮੈਂ ਸਾਡੇ ਸਰਦਾਰ ਸੁਖਦੇਵ ਸਿੰਘ ਜੀ, ਜਿਨ੍ਹਾਂ ਨੇ ਮੈਨੂੰ ਅੱਜ ਦਾ ਸੱਚ ਦੀ ਗੱਲ ਦਾ ਕਹਿਣ ਦਾ ਮੌਕਾ ਦਿੱਤਾ। ਜਿਸ ਤਰ੍ਹਾਂ ਆਪਾਂ ਸਾਰਿਆਂ ਨੂੰ ਪਤਾ ਹੈ, ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ, ਜਿਨ੍ਹਾਂ ਦਾ ਸ਼ਹੀਦੀ ਦਿਹਾੜਾ ਇਸ ਮਹੀਨੇ ਦੀ ਲਾਸਟ ਡੇਟ 'ਤੇ ਆ ਰਿਹਾ ਹੈ, ਮੈਂ ਉਸ 'ਤੇ ਸੱਚ ਦੀ ਗੱਲ ਕਰਾਂਗਾ, ਕਿਉਂਕਿ ਉਸ ਤੋਂ ਵੱਡਾ ਸੱਚ ਮੇਰੇ ਹਿਸਾਬ ਨਾਲ ਕੋਈ ਨਹੀਂ ਹੈ। ਉਹਨਾਂ ਦਾ ਜੋ ਪ੍ਰਕਾਸ਼ ਹੋਇਆ ਸੀ ਪੰਦਰਾਂ ਸੌ ਤਰੇਹਠ ਈਸਵੀ ਨੂੰ, ਅਤੇ ਆਪਾਂ ਸੰਖੇਪ ਵਿੱਚ ਲੈਂਦੇ ਹਾਂ ਕਿਉਂਕਿ ਉਹਨਾਂ ਨੇ ਬਹੁਤ ਵੱਡੇ ਕਾਰਜ ਕੀਤੇ, ਉਹਨਾਂ ਨੂੰ ਆਪਾਂ ਪਿੱਛੇ ਛੱਡਦੇ ਹੋਏ। ਅਤੇ ਸਭ ਤੋਂ ਪਹਿਲਾਂ ਤਾਂ ਇੱਕ ਛੋਟੀ ਜਿਹੀ ਹੈ ਵੀ ਗਿਆਰਾਂ ਸਾਲ ਦੀ ਉਮਰ ਵਿੱਚ ਉਹਨਾਂ ਨੂੰ ਤੀਸਰੇ ਗੁਰੂ ਪਾਤਸ਼ਾਹ ਨਾਨਾ ਜੀ ਦਾ ਗਿਆਰਾਂ ਸਾਲ ਸਾਥ ਮਿਲਿਆ, ਜਿਨ੍ਹਾਂ ਨੇ ਪਹਿਲੇ ਦਿਨ ਹੀ ਜਨਮ ਵੇਲੇ ਜਦੋਂ ਇਹ ਰੁੜ੍ਹਦੇ ਹੋਏ ਉਹਨਾਂ ਦੇ ਮੰਜੇ ਦੇ ਪਾਵੇ ਕੋਲ ਗਏ ਸੀ, ਉਹਨਾਂ ਨੇ ਕਹਿ ਤਾ ਸੀ, ਕੌਣ ਹੈ ਜਿਹਨੇ ਮੇਰਾ ਇਹ ਸਿੰਘਾਸਨ ਹਿਲਾਇਆ? ਤਾਂ ਮਾਤਾ ਜੀ ਨੇ ਕਿਹਾ, ਇਹ ਕੋਈ ਹੋਰ ਨਹੀਂ, ਤੁਹਾਡਾ ਦੋਹਤਾ। ਤਾਂ ਉਹਨਾਂ ਨੇ ਇਹ ਕਿਹਾ ਸੀ, ਦੋਹਤਾ ਬਾਣੀ ਕਾ ਬੋਹਿਤਾ। ਅਤੇ ਮੈਂ ਇਹ ਸਮਝਦਾ ਜੋ ਉਹਨਾਂ ਦੀ ਸ਼ਹੀਦੀ ਦਾ ਮੇਨ ਕਾਰਨ ਸੀ, ਸੋਲਾਂ ਸੌ ਚਾਰ ਈਸਵੀ ਨੂੰ ਜੋ ਦਰਬਾਰ ਸਾਹਿਬ ਵਿਖੇ ਆਦਿ ਗ੍ਰੰਥ ਦੀ ਜੋ ਉਹਨਾਂ ਨੇ ਸਥਾਪਨਾ ਕਰਵਾਈ ਸੀ, ਮੁੱਖ ਕਾਰਨਾਂ ਵਿੱਚੋਂ ਇਹ ਵੀ ਕਾਰਨ ਇੱਕ ਸੀ ਜਿਹਦੇ ਕਰਕੇ ਗੁਰੂ ਸਾਹਿਬ ਦੀ ਸ਼ਹੀਦੀ ਹੋਈ। ਗੁਰੂ ਸਾਹਿਬ ਦੀ ਸ਼ਹੀਦੀ ਦੇ ਪੰਜ ਛੇ ਕਾਰਨ ਨੇ ਜੋ ਮੈਂ ਆਪਣੀ ਜਿੰਨੀ ਕੁ ਮੇਰੀ ਸੋਚ ਆ ਉਹਦੇ ਮੁਤਾਬਕ ਹੈ ਜੀ। ਸਭ ਤੋਂ ਪਹਿਲਾਂ ਜਿਵੇਂ ਆਮ ਪਬਲਿਕ ਸਾਰਿਆਂ ਨੂੰ ਪਤਾ ਹੀ ਹੈ, ਉਹ ਕਹਿੰਦੇ ਨੇ ਚੰਦੂ ਦਾ ਰਿਸ਼ਤਾ ਛੇਵੇਂ ਪਾਤਸ਼ਾਹ ਵਾਸਤੇ ਗੁਰੂ ਸਾਹਿਬ ਨੇ ਨਾ ਕੀਤੀ ਸੀ। ਅਤੇ ਦੂਸਰਾ ਵੱਡਾ ਕਾਰਨ ਸਾਈਂ ਮੀਆਂ ਮੀਰ ਜੀ, ਜਿਨ੍ਹਾਂ ਤੋਂ ਗੁਰੂ ਸਾਹਿਬ ਨੇ ਦਰਬਾਰ ਸਾਹਿਬ ਦੀ ਨੀਂਹ ਪੱਥਰ ਰਖਵਾਈ ਸੀ, ਕਿਉਂਕਿ ਉਹ ਜਿਸ ਤਰ੍ਹਾਂ ਆਪਾਂ ਕਹਿੰਦੇ ਹਾਂ ਵੀ ਆਪਣੇ ਮੰਜੀਆਂ ਥਾਪੇ ਹੋਏ ਸੀ, ਗੁਰੂ ਸਾਹਿਬਾਨ ਸੀ, ਤਾਂ ਉਹ ਮੁਸਲਮਾਨ ਧਰਮ ਦਾ ਬਹੁਤ ਪ੍ਰਚਾਰਕ, ਵੱਡਾ ਪ੍ਰਚਾਰਕ ਸੀ ਉਹ। ਅਤੇ ਉਹਨਾਂ ਨੇ ਜਦੋਂ ਗੁਰੂ ਸਾਹਿਬ ਨੂੰ ਮਿਲੇ ਪਹਿਲੀ ਦਫਾ ਤਾਂ ਗੁਰੂ ਸਾਹਿਬ ਦੇ ਮੁਰੀਦ ਹੋ ਗਏ। ਜਦੋਂ ਜਹਾਂਗੀਰ ਨੂੰ ਪਤਾ ਲੱਗਿਆ ਵੀ ਮੇਰੇ ਜਿਹੜੇ ਮੇਨ ਬੰਦੇ ਨੇ ਉਹ ਟੁੱਟ ਕੇ ਸਿੱਖੀ ਵੱਲ ਜਾ ਰਹੇ ਨੇ, ਤਾਂ ਕੋਈ ਵੀ ਬੰਦਾ ਦੇਖੋ ਜਿਹੜਾ ਰਾਜਾ ਹੋਊਗਾ, ਜਿਵੇਂ ਅੱਜ ਦੇ ਰਾਜੇ ਵੀ ਨੇ, ਕੋਈ ਬਰਦਾਸ਼ਤ ਨਹੀਂ ਕਰੂਗਾ ਵੀ ਮੇਰੀ ਸਲਤਨਤ ਖਤਮ ਹੋ ਰਹੀ ਹੈ। ਤਾਂ ਉਹ ਵੀ ਇੱਕ ਬਹੁਤ ਵੱਡਾ ਕਾਰਨ ਸੀ। ਤੀਸਰਾ ਕਾਰਨ ਸੀ ਸਖੀ ਸਰਵਰੀਏ, ਉਹ ਵੀ ਗੁਰੂ ਸਾਹਿਬ ਵੇਲੇ ਬਹੁਤ ਪ੍ਰਚਲਿਤ ਸੀ, ਜਿਹੜੇ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕੋਈ ਲੱਖ ਦਾਤਾ ਪੀਰ ਦਾ ਡੇਰਾ ਬਣਿਆ ਹੋਇਆ ਪਿੰਡਾਂ ਵਿੱਚ, ਕੋਈ ਕੁਝ ਕੁਛ ਬਣਿਆ ਹੋਇਆ। ਇਹ ਵੀ ਇਹ ਕਹਿੰਦੇ ਮੇਰਾ ਖਿਆਲ ਆ ਪਾਕਿਸਤਾਨ ਵਿੱਚ ਆ ਕੋਈ ਸ਼ਾਇਦ ਜਗ੍ਹਾ ਜਿੱਥੇ ਉਹ ਉਹਨਾਂ ਦੇ ਗੁਰੂ ਸੀ ਜਿਹੜੇ ਉਹ ਆਏ ਸੀ, ਉਹਨਾਂ ਦੀਆਂ ਜਗ੍ਹਾ ਸਾਰੇ ਪਿੰਡਾਂ ਵਿੱਚ ਥਾਂ ਥਾਂ 'ਤੇ ਬਣੀਆਂ ਹੋਈਆਂ ਨੇ। ਸਖੀ ਸਰਵਰੀਏ ਕਹਿੰਦੇ ਸੀ ਇਹਨਾਂ ਨੂੰ। ਉਹ ਕਹਿੰਦੇ ਵੀ ਜਿਹੜੇ ਆਪ ਕਬਰਾਂ ਵਿੱਚ ਬੈਠੇ ਨੇ ਤਾਂ ਕਿਸੇ ਨੂੰ ਕੀ ਉਹ ਮਹਿਲਾਂ ਵਿੱਚ ਪਹੁੰਚਾ ਦੇਣਗੇ।
ਤੇ ਉਹਨਾਂ ਦਾ ਜਿਹੜਾ ਮੇਨ ਸੀਗਾ ਮੁਰਤਜ਼ਾ ਖਾਨ, ਉਹ ਵੀ ਗੁਰੂ ਸਾਹਿਬ ਦਾ ਮੁਰੀਦ ਬਣ ਗਿਆ ਸੀ। ਇੱਕ ਕਾਰਨ ਇਹ ਵੀ ਸੀ। ਤੇ ਸਭ ਤੋਂ ਵੱਡਾ ਕਾਰਨ ਸੀ ਜਿਹੜਾ ਅਮੀਰ ਖੁਸਰੋ, ਕਿਉਂਕਿ ਜਦੋਂ ਆਪਣੀ ਘਰ ਦੀ ਔਲਾਦ ਹੈ ਜਿਹੜੀ ਉਹ ਬਾਗੀ ਹੋ ਜਾਵੇ ਤਾਂ ਉਹ ਬਰਦਾਸ਼ਤ ਕਰਨਾ ਬੜਾ ਔਖਾ ਹੁੰਦਾ। ਅਮੀਰ ਖੁਸਰੋ ਜਹਾਂਗੀਰ ਕੋਲ ਗਿਆ, ਉਹਨਾਂ ਨੂੰ ਕਹਿੰਦੇ ਵੀ ਤੁਸੀਂ, ਕਿਉਂਕਿ ਜਹਾਂਗੀਰ ਨੂੰ ਜਿਵੇਂ ਆਮ ਰਾਜਿਆਂ ਨੂੰ ਹੁੰਦੀ ਆਦਤ, ਸ਼ਰਾਬ ਦੀ ਆਦਤ ਸੀ, ਸ਼ਰਾਬ ਪੀ ਕੇ ਨਸ਼ੇ ਵਿੱਚ ਧੁੱਤ ਰਹਿੰਦਾ ਸੀ। ਨੂਰ ਜਹਾਂ ਜਿਹੜੀ ਉਹਦੀ ਬੇਗਮ ਸੀ, ਉਹੀ ਜ਼ਿਆਦਾਤਰ ਤੇ ਉਹ ਰਾਜ ਭਾਗ ਚਲਾਉਂਦੀ ਸੀ। ਜਦੋਂ ਵੱਡਾ ਹੋਇਆ, ਕਹਿੰਦਾ ਅੱਬਾ ਜਾਨ ਵੀ ਮਾਤਾ ਜੀ ਤੋਂ ਜਿਹੜਾ ਰਾਜ ਭਾਗ ਆ ਬਹੁਤਾ ਵਧੀਆ ਤਰੀਕੇ ਨਾਲ ਨਹੀਂ ਚਲਾਇਆ ਜਾਂਦਾ, ਤੇ ਮੈਨੂੰ ਮੌਕਾ ਦਿਓ ਤੇ ਮੈਂ ਰਾਜ ਭਾਗ ਚਲਾ ਸਕਦਾ। ਜਹਾਂਗੀਰ ਜਿਹਦੇ ਪਹਿਲਾਂ ਹੀ ਕੰਨ ਭਰੇ ਹੋਏ ਸੀ, ਉਹ ਗੁਰੂ ਸਾਹਿਬ ਤੋਂ ਬਹੁਤ ਦੁਖੀ ਸੀ ਤੇ ਉਹਨੂੰ ਪਤਾ ਲੱਗਿਆ ਵੀ ਇਹ ਬੰਦਾ ਤਾਂ ਬੋਲੀ ਥੋੜ੍ਹੀ ਗਲਤ ਬੋਲਦਾ। ਉਹਨਾਂ ਨੇ ਉਹਨੂੰ ਨਾ ਕੀਤੀ ਤਾਂ ਉਹ ਭੱਜ ਲਿਆ। ਭੱਜ ਕੇ ਜਦੋਂ ਜਾਣ ਲੱਗਿਆ ਇੱਧਰ ਕਾਬਲ ਕੰਧਾਰ ਵੱਲ ਤੋਂ ਆਉਂਦਾ ਹੋਇਆ, ਤਾਂ ਕਹਿੰਦੇ ਦਰਬਾਰ ਵਿੱਚ ਆ ਕੇ ਗੁਰੂ ਸਾਹਿਬ ਦੇ, ਕੋਈ ਵੀ ਦੇਖੋ ਗੁਰੂ ਦੇ ਦਰਬਾਰ 'ਚ ਤਾਂ ਕੋਈ ਵੀ ਆ ਜਾਵੇ ਤੋ ਕਹਿੰਦੇ ਸ਼ਰਨ ਆਏ ਤਾਂ ਕੰਠ ਲਾਏ ਵਾਲੀ ਗੱਲ ਹੁੰਦੀ ਆ, ਕਿਸੇ ਨੂੰ ਵੀ ਗੁਰੂ ਸਾਹਿਬ ਨਾ ਨਹੀਂ ਕਰਦੇ, ਆਪਾਂ ਦਰਬਾਰ ਸਾਹਿਬ ਵੀ ਜਾਂ ਕਿਸੇ ਵੀ ਗੁਰੂ ਘਰ 'ਚ ਕੋਈ ਵੀ ਬੰਦਾ ਜਾ ਸਕਦਾ। ਤਾਂ ਉਹ ਆਏ ਤਾਂ ਗੁਰੂ ਸਾਹਿਬ ਨੂੰ ਉਹਨੇ ਕਿਹਾ ਵੀ ਮੇਰੇ ਨਾਲ ਇੱਦਾਂ ਇੱਦਾਂ ਹੋ ਰਿਹਾ। ਤਾਂ ਗੁਰੂ ਸਾਹਿਬ ਨੇ ਉਹਨੂੰ, ਜਿਵੇਂ ਆਮ ਹੁੰਦਾ ਹਰੇਕ ਬੰਦਾ ਕੋਈ ਵੀ ਜਾਂਦਾ, ਤਾਂ ਉਹਨਾਂ ਨੇ ਆਸ਼ੀਰਵਾਦ ਦਿੱਤੀ, ਕੋਈ ਗੱਲ ਨਹੀਂ ਤੈਨੂੰ ਰਾਜ ਭਾਗ ਪ੍ਰਾਪਤ ਹੋ ਜਾਊਗਾ। ਇਹ ਦਿੱਤੀ ਹੈ ਜਾਂ ਨਹੀਂ ਦਿੱਤੀ ਇਹ ਇਤਿਹਾਸ ਦੀ ਸਾਖੀ ਹੈ। ਪਰ ਇਹ ਪਤਾ ਲੱਗਿਆ ਕਹਿੰਦੇ ਉਹਨਾਂ ਨੂੰ ਉਹਨਾਂ ਨੇ ਟਿੱਕਾ ਲਗਾਤਾ, ਕਿਉਂਕਿ ਟਿੱਕਾ ਜਿਵੇਂ ਆਮ ਪਹਿਲਾਂ ਹਿੰਦੂ ਧਰਮ ਦਾ ਕੰਮ ਸੀ, ਟਿੱਕਾ ਲਗਾ ਦਿੰਦੇ ਸੀ। ਤੇ ਜਿਹੜਾ ਇਹਨਾਂ ਦਾ ਸਖੀ ਸਰਵਰੀਆ ਦਾ ਸੀਗਾ ਇੱਕ ਮੁਰਤਜ਼ਾ ਖਾਨ ਹੀ, ਉਹਨੇ ਕਹਿੰਦੇ ਚਿੱਠੀ ਲਿਖ ਕੇ ਪਾਤੀ ਸੀ ਜਹਾਂਗੀਰ ਨੂੰ ਵੀ ਉਹਨਾਂ ਨੇ ਗੁਰੂ ਸਾਹਿਬ ਨੇ ਆਸ਼ੀਰਵਾਦ ਦਿੱਤਾ ਤੇਰੇ ਬੇਟੇ ਨੂੰ ਵੀ ਤੈਨੂੰ ਰਾਜ ਭਾਗ ਮਿਲ ਜੂਗਾ। ਇਹਨਾਂ ਨੂੰ ਪਤਾ ਹੀ ਹੈ ਜਹਾਂਗੀਰ ਨੂੰ, ਜਿਵੇਂ ਉਹਨਾਂ ਨੂੰ ਪਤਾ ਸੀ ਅਕਬਰ ਨੂੰ ਵੀ ਇਹ ਇੱਕ ਦੂਜੇ ਨੂੰ ਕੈਦ ਕਰਕੇ ਜਾਂ ਮਾਰ ਕੇ ਹੀ ਰਾਜਾ ਬਣਦੇ ਨੇ। ਤਾਂ ਉਹਨੂੰ ਇਹ ਲੱਗਣ ਲੱਗ ਗਿਆ ਵੀ ਮੈਨੂੰ ਮੇਰਾ ਪੁੱਤਰ ਹੈ ਜਿਹੜਾ ਗੁਰੂ ਸਾਹਿਬ ਤੋਂ ਬਾਗੀ ਹੋ ਕੇ ਆਸ਼ੀਰਵਾਦ ਲੈ ਕੇ ਕਿਤੇ ਮੇਰਾ ਕਤਲ ਨਾ ਕਰ ਦੇਵੇ। ਤਾਂ ਉਹਨਾਂ ਨੇ ਕਹਿ ਕੇ ਮੁਰਤਜ਼ਾ ਖਾਨ ਨੂੰ ਕਹਿ ਕੇ ਗੁਰੂ ਸਾਹਿਬ ਨੂੰ ਲਾਹੌਰ ਬੁਲਾ ਲਿਆ, ਚੰਦੂ ਨੂੰ ਉੱਥੇ ਨਿਯੁਕਤ ਕੀਤਾ ਵੀ ਤੁਸੀਂ ਜਾਓ ਕਿਉਂਕਿ ਤੁਸੀਂ ਆਪਣਾ ਬਦਲਾ ਲੈ ਲਓ। ਤੇ ਉੱਥੇ ਜਾ ਕੇ ਉਹ ਕਹਿੰਦੇ ਨੇ ਜਿਵੇਂ ਪਹਿਲਾਂ ਲਿਖਿਆ ਗਿਆ ਤੱਤੀ ਤਵੀ 'ਤੇ ਗੁਰੂ ਸਾਹਿਬ ਨੂੰ ਬਿਠਾਇਆ ਗਿਆ। ਕਹਿੰਦੇ ਜਿਹੜਾ ਜਹਾਂਗੀਰ ਦਾ ਫਤਵਾ ਉਹ ਵੀ ਗਰਮ ਸੀ, ਚੰਦੂ ਵੀ ਗਰਮ ਸੀ, ਤੇ ਲੋਹ ਵੀ ਗਰਮ ਸੀ, ਰੇਤ ਵੀ ਗਰਮ ਸੀ ਤੇ ਅੱਗ ਵੀ ਗਰਮ ਸੀ। ਗੁਰੂ ਸਾਹਿਬ ਨੂੰ ਪਹਿਲਾਂ ਉਬਲਦਾ ਪਾਣੀ ਵਿੱਚ ਉਬਾਲਿਆ ਗਿਆ, ਤੱਤੀ ਤਵੀ 'ਤੇ ਬਿਠਾ ਕੇ ਉੱਤੇ ਗਰਮ ਰੇਤ ਪਾਈ ਗਈ। ਜਦੋਂ ਛਾਲੇ ਹੋ ਗਏ ਤਾਂ ਠੰਡੇ ਪਾਣੀ ਵਿੱਚ ਡੇਰਾ ਸਾਹਿਬ ਵਿਖੇ ਉਹਨਾਂ ਨੂੰ ਜਲ ਪ੍ਰਵਾਹ ਕੀਤਾ ਗਿਆ। ਤੇ ਇਸ ਤਰ੍ਹਾਂ ਉਹਨਾਂ ਦੀ ਸ਼ਹਾਦਤ ਪੰਦਰਾਂ ਸੋਲਾਂ ਸੌ ਛੇ ਈਸਵੀ ਨੂੰ ਹੋਈ। ਉਹਨਾਂ ਦੀ ਸ਼ਹਾਦਤ ਨੂੰ ਕੋਟਾਨ ਕੋਟ ਨਮਨ ਕਰਦਾ ਹਾਂ ਜੀ। ਕੋਈ ਇਤਿਹਾਸ ਦੀ ਗਲਤੀ ਹੋ ਗਈ ਉਹਦੇ ਲਈ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।